ਸੰਤ ਸੀਚੇਵਾਲ ਵੱਲੋਂ 25 ਪਿੰਡਾਂ ਨੂੰ Diwali ਦਾ ਤੋਹਫਾ ਦਿੱਤਾ ਗਿਆ। ਕਪੂਰਥਲਾ ਤੇ ਜਲੰਧਰ ਜ਼ਿਲ੍ਹਿਆਂ ਦੇ ਪਿੰਡਾਂ ਲਈ 25 ਪਾਣੀ ਵਾਲੀਆਂ ਟੈਂਕੀਆਂ ਰਵਾਨਾ ਕੀਤੀਆਂ ਗਈਆਂ ਨੇ ਤੇ ਹੁਣ ਤੱਕ ਪੰਜਾਬ 'ਚ 215 ਟੈਂਕੀਆਂ ਵੰਡੀਆਂ ਜਾ ਚੁੱਕੀਆਂ ਨੇ। ਪਵਿੱਤਰ ਕਾਲੀ ਵੇਈ ਦੀ ਕਾਰ ਸੇਵਾ ਦੀ 25ਵੀਂ ਵਰ੍ਹੇਗੰਢ ਨੂੰ ਸਮਰਪਿਤ ਇਹ ਸੇਵਾ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਕੀਤੀ ਗਈ ਹੈ ਤੇ ਆਮ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਖੁਸ਼ੀ ਹੈ।
ਨਾਮ ਮੇਰਾ ਸੁਖਵਿੰਦਰ ਸਿੰਘ ਲਾਡੀ, ਪਿੰਡ ਮੇਵਾ ਸਿੰਘ ਵਾਲਾ ਜੀ। ਅਸੀਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਜੋ ਰਾਜ ਸਭਾ ਮੈਂਬਰ ਆ ਜੀ, ਉਹਨਾਂ ਦਾ ਅਸੀਂ ਆਪਦੇ ਪਿੰਡ ਮੇਵਾ ਸਿੰਘ ਵੱਲੋਂ ਤੇ ਪੂਰੀ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਨੂੰ ਪਾਣੀ ਵਾਲਾ ਟੈਂਕਰ 5000 ਲੀਟਰ ਦਾ ਉਹਨਾਂ ਨੇ ਮੁਹੱਈਆ ਕਰਾਇਆ ਜੀ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਦਾਂ ਦੇ ਐਮਪੀ ਸੰਤ ਬਲਵੀਰ ਸਿੰਘ ਬਾਬਾ ਜੀ ਹੁਣਾਂ ਵਰਗੇ ਐਮਪੀ 5-7 ਬਾਬਾ ਜੀ ਹੁਣਾਂ ਵਰਗੇ ਹੋਰ ਹੋਣ ਤੇ ਪੰਜਾਬ ਦਾ ਬੇੜਾ ਪਾਰ ਹੋ ਸਕਦਾ ਜੀ। ਕਿਉਂ ਅੱਗੇ ਇੰਨੇ ਐਮਪੀ ਰਹੇ ਆ ਜੀ, ਇੰਨੀਆਂ ਸਰਕਾਰਾਂ ਆਈਆਂ, ਸਾਨੂੰ ਪਿੰਡਾਂ ਨੂੰ ਇੱਕ ਗਲਾਸ 50 ਰੁਪਏ ਦਾ ਆਉਂਦਾ ਪਾਣੀ ਪੀਣ ਵਾਲਾ ਸਟੀਲ ਦਾ ਜੀ, ਸਾਨੂੰ ਉਹ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਬਾਬਾ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਇਹਨਾਂ ਨੇ ਬਹੁਤ ਵਧੀਆ ਮੁਹਿੰਮ ਛੇੜੀ ਆ ਜੀ।
ਇਹ ਲੰਬੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਮੰਗ, ਖਾਸ ਕਰਕੇ ਪਾਣੀ ਬੂਟਿਆਂ ਨੂੰ ਪਾਉਣਾ ਹੋਵੇ, ਪਾਣੀ ਛਬੀਲ ਲਾਉਣੀ ਹੋਵੇ, ਪਿੰਡਾਂ ਦੇ ਵਿੱਚ ਕੋਈ ਲੈਂਟਰ ਪੈਣਾ ਹੋਵੇ, ਕੋਈ ਪ੍ਰੋਗਰਾਮ ਹੋਣਾ ਹੋਵੇ, ਤੇ ਸਭ ਤੋਂ ਪਹਿਲਾਂ ਪਾਣੀ ਦੀ ਲੋੜ ਪੈਂਦੀ ਆ, ਪਾਣੀ ਦੀ ਟੈਂਕੀ ਦੀ। ਖਾਸ ਕਰਕੇ ਗਰੀਬਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪੈਂਦੀ ਆ, ਜਾਂ ਜਿੱਥੇ ਪਾਣੀ ਹੈ ਨਹੀਂ। ਇਸ ਤਰ੍ਹਾਂ ਹੜ੍ਹ ਆਏ ਆ, ਬਹੁਤ ਵੱਡੀ ਦਿੱਕਤ ਸੀ 19 ਦੇ ਵਿੱਚ, ਕੋਈ ਟੈਂਕੀ ਨਹੀਂ ਸੀ ਮਿਲਦੀ, ਤੇ ਜਿਹੜੀਆਂ ਉਹ ਟੈਂਕੀਆਂ ਮਿਲਦੀਆਂ ਸੀ ਲੋਹੇ ਦੀਆਂ ਸੀ, ਜਗਾਲ ਉਹਨਾਂ ਨੂੰ ਪਿਆ ਹੋਇਆ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਜਦੋਂ ਤੋਂ ਇਹ ਸਾਨੂੰ ਰਾਜ ਸਭਾ ਦੇ ਮੈਂਬਰ ਬਣੇ ਆ, ਅਸੀਂ ਤਕਰੀਬਨ ਜਿਹੜੇ ਹੈਗੇ ਆ 7.5 ਕਰੋੜ ਦੇ ਜਿਹੜੀ ਹੈਗੀ ਆ ਇਹ ਟੈਂਕੀਆਂ ਹੀ ਵੰਡੀਆਂ, ਜਿਹਦੇ ਵਿੱਚ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਇਹ ਟੈਂਕੀਆਂ ਗਈਆਂ। ਜੇ ਕਪੂਰਥਲਾ ਕੋਲ 13 ਟੈਂਕੀਆਂ ਜਿਹੜੀਆਂ ਹੈ ਇੱਥੇ ਸੁਲਤਾਨਪੁਰ ਦੇ ਵਿੱਚ, ਕਪੂਰਥਲੇ ਦੇ ਵਿੱਚ, ਜਲੰਧਰ ਦੇ ਵਿੱਚ ਕਾਫੀ ਟੈਂਕੀਆਂ ਦਿੱਤੀਆਂ, ਤਾਂ ਕਿ ਜਿਹੜੇ ਖਾਸ ਕਰਕੇ ਜਿਹੜੇ ਐਸੀ ਪਰਿਵਾਰ ਆ, ਉੱਥੇ ਜਿੱਥੇ ਲੋੜ ਆ ਉੱਥੇ ਵੀ ਅਸੀਂ ਜਿਹੜੀ ਹੈਗੀ ਕੋਸ਼ਿਸ਼ ਕੀਤੀ ਟੈਂਕੀਆਂ ਦਿੱਤੀਆਂ, ਕਿਉਂਕਿ ਹਰ ਜਦੋਂ ਪਲਾਂਟੇਸ਼ਨ ਦਾ ਅਸੀਂ ਬੂਟਿਆਂ ਦਾ ਕਹਿੰਦੇ, ਹਰ ਕੋਈ ਚਾਹੁੰਦਾ ਕਿ ਬਾਬਾ ਜੀ ਸਾਨੂੰ ਪਾਣੀ ਦੀ ਪਾਉਣ ਵਾਸਤੇ ਟੈਂਕੀ ਦਿਓ। ਫਿਰ ਉਹ ਟੈਂਕੀਆਂ ਜਿਹੜੀਆਂ ਹੈਗੀਆਂ ਕਾਫੀ ਪਿੰਡਾਂ ਦੇ ਵਿੱਚ ਗਈਆਂ ਤੇ ਬਹੁਤ ਵਧੀਆ ਇਹ ਟੈਂਕੀਆਂ ਸਾਰੀਆਂ ਸਟੀਲ ਦੀਆਂ, ਬਿਲਕੁਲ ਇੱਕ ਨੰਬਰ ਜਿਹੜਾ ਹੈਗਾ ਉਹ ਕੰਮ ਜਿੱਥੇ ਆਪਣੇ ਨੈਸਲੇ ਕੰਪਨੀ ਦੇ ਜਿਹੜੇ ਹੈਗੇ ਆ ਉਹ ਟੈਂਕਰ ਬਣਦੇ ਆ, ਉਸੇ ਕੰਪਨੀ ਦੇ ਕੋਲੇ ਜਿਹੜੇ ਹੈਗੇ ਆ ਬਣਵਾਏ ਜਾਂਦੇ ਤਾਂ ਕਿ ਪੂਰੀ ਵਧੀਆ ਕੁਆਲਿਟੀ ਹੋਵੇ ਤੇ ਲੰਬੇ ਸਮੇਂ ਤੱਕ ਇਹ ਜਿਹੜੇ ਟੈਂਕਰ ਸੇਵਾ ਕਰ ਸਕਣ।
ਬਾਬਾ ਜੀ, ਪੰਜਾਬ ਭਰ ਚ ਹੁਣ ਤੱਕ ਕਿੰਨੀਆਂ ਕੁ ਟੈਂਕੀਆਂ ਜਿਹੜੀਆਂ ਸੰਗਤਾਂ ਨੂੰ ਵਿਤਰਿਤ ਕਰ ਚੁੱਕੇ ਪਿੰਡਾਂ ਵਾਸਤੇ?
ਤਕਰੀਬਨ 215 ਟੈਂਕੀਆਂ, 215 ਟੈਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਪਿੰਡਾਂ ਨੂੰ ਦੇ ਚੁੱਕੇ।
215। ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਵੀ ਇਹ ਟੈਂਕੀਆਂ ਦਿੱਤੀਆਂ ਜਾ ਰਹੀਆਂ?
ਖਾਸ ਕਰਕੇ ਜਿਹੜਾ ਹੜ੍ਹ ਪ੍ਰਭਾਵਿਤ ਵੇਈਂ ਕੰਢੇ ਆ, ਇਹਨਾਂ ਸਾਰਿਆਂ ਨੂੰ ਜਿਹੜੀਆਂ ਹੈਗੀਆਂ ਵੱਧ ਵੰਡੀਆਂ, ਜਿੱਦਾਂ ਜਿੱਥੇ ਜਿੱਥੇ ਵੀ ਇਹੋ ਜਿਹੀ ਆਫਤ ਆ ਜਾਂਦੀ ਹੈ ਤੇ ਫਿਰ ਪਾਣੀ ਆ ਜਾਂਦਾ, ਫਿਰ ਪਿੰਡਾਂ ਵਿੱਚ ਪਾਣੀ ਵੜ ਜਾਂਦਾ। ਜੇਕਰ ਪਾਣੀ ਟੈਂਕੀ ਹੋਵੇ ਤਾਂ ਇੱਕ ਦੂਸਰੇ ਪਿੰਡ ਤੋਂ ਵੀ ਅਸੀਂ ਲਿਜਾ ਕੇ ਵੰਡ ਸਕਦੇ।
ਅੱਜ 14 ਜ਼ਿਲ੍ਹਿਆਂ ਨੂੰ ਕਿੰਨੀਆਂ ਟੈਂਕੀਆਂ ਦਿੱਤੀਆਂ ਗਈਆਂ?
215 ਟੈਂਕੀਆਂ ਕੁੱਲ ਆ, 25ਵੀਂ ਵਰ੍ਹੇਗੰਢ ਤੇ 25 ਟੈਂਕੀਆਂ ਅਸੀਂ ਇਸ ਜਿਹੜੇ ਹੈਗੇ ਆ ਸਾਲ ਦੇ ਵਿੱਚ ਦੇ ਰਹੇ।
ਮੇਰਾ ਨਾਮ ਸਮਿੰਦਰ ਸਿੰਘ ਸੰਧੂ, ਪਿੰਡ ਆਲੀ ਕਲਾਂ, ਸਰਪੰਚ ਆਲੀ ਕਲਾਂ ਦੇ। ਬਾਬਾ ਜੀ ਉਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਕਿਰਪਾ ਸਾਡੇ ਹੜ੍ਹਾਂ ਤੇ, ਬੰਨਾਂ ਤੇ, ਮਸ਼ੀਨਰੀ ਹਰ ਕਿਸਮ ਨਾਲ ਪੈਲੀਆਂ ਕਰਾ ਕੇ ਦੇਣ ਵਾਲੀ ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦਾ। ਸਭ ਤੋਂ ਵੱਡੀ ਜ਼ਰੂਰਤ ਸੀ ਸਾਡੀ, ਖਾਸ ਕਰਕੇ ਜਿੱਦਾਂ ਆਲੀ ਮੰਡ ਏਰੀਏ ਕੱਚੇ ਰਸਤੇ ਆ, ਉੱਥੇ ਬੂਟੇ ਲਾਉਣੇ ਜਾਂ ਕੱਚੇ ਰਸਤਿਆਂ 'ਤੇ ਪਾਣੀ ਤੁੰਕਣਾ ਵੀ ਪੈਂਦਾ, ਮੇਲਿਆਂ 'ਤੇ ਹਰ ਜਗ੍ਹਾ ਲੋੜ ਪੈਂਦੀ ਸੀ, ਬੜੀ ਸਾਡੀ ਡਿਮਾਂਡ ਸੀ। ਉਹਦੇ ਵਿੱਚ ਸਾਨੂੰ ਫਿਰ ਵਿੱਚ ਆਲੀ ਕਲਾਂ ਨੂੰ ਤੇ ਹੋਰ ਅੱਜ 25 ਟੈਂਕੀਆਂ ਦੀ ਬਾਬਾ ਜੀ ਨੇ ਵੰਡ ਕੀਤੀ ਆ। ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਖੁਸ਼ ਆ ਕਿਉਂਕਿ ਬੜੀ ਵੱਡੀ ਡਿਮਾਂਡ ਸੀ ਸਾਡੇ ਇਲਾਕੇ ਦੀ। ਚਲੋ ਜੀ, ਮਾੜਾ ਤਾਂ ਨਹੀਂ ਅਸੀਂ ਕਹਿ ਸਕਦੇ ਕਿਸੇ ਨੂੰ, ਸਾਰੇ ਜਿੱਦਾਂ ਦਾ ਕਿਸੇ ਨੂੰ ਰੱਬ ਨੇ ਅਕਲ ਬਖਸ਼ੀ ਆ, ਹਿੰਮਤ ਬਖਸ਼ੀ ਆ, ਪਰ ਜਿਹੜੀ ਮਹਾਂਪੁਰਸ਼ਾਂ ਵਾਲੀ ਗੱਲ ਹੈ ਨਾ, ਉਹ ਤੇ ਨਹੀਂ ਨਾ ਉਹ ਰੀਸ ਕੋਈ ਕਰ ਸਕਦਾ, ਨਾ ਕੀਤੀ ਆ। ਇਕੱਲੀ ਟੈਂਕੀਆਂ ਦੀ ਨਹੀਂ, ਇਕੱਲੇ ਕਿਸੇ ਕਿਸਮ ਦੀ ਨਹੀਂ। ਹੁਣ ਤੇ ਜਦੋਂ ਮਹਾਂਪੁਰਸ਼ ਰਾਜ ਸਭਾ ਮੈਂਬਰ ਬਣ ਗਏ, ਜਦੋਂ ਨਹੀਂ ਵੀ ਸੀ ਸਾਡੇ ਤੋਂ ਉਸ ਟਾਈਮ ਹੀ ਮਨ ਦੇ ਵਿੱਚ ਵਹੀਂ ਖਲਾਈ, ਵਹੀਂ ਖਾਲ ਕੇ ਸਾਡੇ ਇਲਾਕੇ ਦੀ ਸੇਮ ਕੱਢੀ, ਰਸਤੇ ਬਣਾਏ, ਜਿੱਥੇ ਅਸੀਂ ਸਾਈਕਲ ਤੇ ਨਹੀਂ ਜਾ ਸਕਦੇ ਉੱਥੇ ਸਾਡੀਆਂ ਗੱਡੀਆਂ ਟਰੈਕਟਰ ਜਾਣ ਲੱਗ ਪਏ। ਬੰਨ ਵੱਜਾ ਜਿਹੜਾ ਹੁਣ ਬੰਨ ਟੁੱਟਾ 2023 ਤੇ 24 ਚ ਆ 25 ਚ, ਇਹ ਬੰਨ ਦੀ ਵੱਡੀ ਸਾਨੂੰ ਬਹੁਤ ਸਹੂਲਤ ਸੀ। ਇਹ 20 ਕਿਲੋਮੀਟਰ ਜਿਹੜਾ ਬੰਨ ਆ ਨਾ, ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਉਹਨਾਂ ਦੇ ਦੇਣ ਆ। ਇਹਨਾਂ ਨੇ ਸਾਨੂੰ ਕਮੈਨਾਂ ਮਸ਼ੀਨਾਂ ਪੋਪਲਾਈਨਾਂ ਦਿੱਤੀਆਂ, ਸਾਥ ਦਿੱਤਾ, ਡੀਜ਼ਲ ਮੁਹੱਈਆ ਕਰਾਇਆ, ਕੁਛ ਸੰਗਤ ਨੇ ਸਾਥ ਦੇ ਕੇ ਉਹ ਬੰਨ ਸਾਰੇ ਜਿਹੜੇ ਵੱਜੇ ਆ ਨਾ, ਇਹਨਾਂ ਦੀ ਰਹਿਨਮਾਈ ਹੇਠ ਵੱਜੇ।
ਮੇਰਾ ਤਾਂ ਗੁਰਮੇਲ ਸਿੰਘ ਆ ਜੀ, ਪਿੰਡ ਤਰਫ ਭਾਦਰ ਸੁਲਤਾਨਪੁਰ ਲੋਧੀ ਦੇ ਵਸਨੀਕ ਹਾਂ ਜੀ ਅਸੀਂ। ਸਾਡੇ ਵੱਲੋਂ ਬਾਬਾ ਜੀ ਵੱਲੋਂ, ਬਲਵੀਰ ਸਿੰਘ ਸੀਚੇਵਾਲ ਜੀ ਰਾਜ ਸਭਾ ਮੈਂਬਰ ਵੱਲੋਂ ਸਾਨੂੰ ਜਿਹੜੀ ਟੈਂਕੀ ਆ ਪਾਣੀ ਵਾਲੀ ਦਿੱਤੀ ਗਈ ਆ। ਲੋੜ ਸੀ ਸਾਨੂੰ, ਅਸੀਂ ਫਲ ਬੂਟੇ ਜਿਹੜੇ ਲਾਈਦੇ ਸੀਗੇ ਉਹਨਾਂ ਨੂੰ ਪਾਣੀ ਖੋਣਾ ਹੀ ਉਹ ਸੁੱਕ ਜਾਂਦੇ ਸੀ, ਤੇ ਜਿਸ ਕਰਕੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੋਈ ਆ ਰਾਜ ਸਭਾ ਮੈਂਬਰ ਦੀ। ਇਹਨਾਂ 25 ਟੈਂਕੀਆਂ ਸਾਡੇ ਵੱਖ-ਵੱਖ ਪਿੰਡਾਂ ਨੂੰ ਦਿੱਤੀਆਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਟੈਂਕੀ ਦੀ ਤੇ ਬਾਬਾ ਜੀ ਨੇ ਆਪਣੇ ਐਮਪੀ ਫੰਡ ਵਿੱਚੋਂ ਸਾਨੂੰ ਪਾਣੀ ਦੀ ਟੈਂਕੀ ਦੇ ਕੇ ਬਹੁਤ ਸਾਡੇ ਤੇ ਸਤਿਕਾਰ ਕੀਤਾ, ਤਾਂ ਅਸੀਂ ਇਹ ਯੋਗ ਵਰਤੋਂ ਕਰਾਂਗੇ ਪਿੰਡ ਦੇ ਵਿਕਾਸ ਵਾਸਤੇ।
ਅਸੀਂ ਨਗਰ ਪੰਚਾਇਤ ਜੈਨਪੁਰ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਨਗਰ ਪੰਚਾਇਤ ਜੈਨਪੁਰ ਨੂੰ 5000 ਲੀਟਰ ਦਾ ਟੈਂਕ ਦਿੱਤਾ ਔਰ ਅਸੀਂ ਇਸ ਦੀ ਵਰਤੋਂ ਪਿੰਡ ਦੇ ਵਿੱਚ ਬੂਟਿਆਂ ਵਾਸਤੇ ਜਾਂ ਹੋਰ ਲੋਕ ਸੇਵਾ ਦੇ ਕੰਮਾਂ ਵਾਸਤੇ ਕਰਾਂਗੇ।
ਹਾਂਜੀ, ਆਪ ਜੀ ਨੂੰ ਬਾਬਾ ਜੀ ਨੇ ਟੈਂਕੀ ਦਿੱਤੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਮਾਨਯੋਗ ਸੰਤ ਬਲਬੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਆ, ਉਹਨਾਂ ਨੇ ਜੋ ਵੀ ਸਾਨੂੰ ਟੈਂਕੀ ਦਿੱਤੀ ਆ, ਅਸੀਂ ਇਹਨਾਂ ਦਾ ਪੰਚਾਇਤ ਵੱਲੋਂ, ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂ ਸਾਨੂੰ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਕਿ ਸਾਡੇ ਰੁੱਖਾਂ ਵਾਸਤੇ ਪਾਣੀ ਪਾਉਣ ਵਾਸਤੇ ਤੇ ਹੋਰ ਲੋਕ ਸੇਵਾ ਵਾਸਤੇ, ਲੰਗਰਾਂ ਵਾਸਤੇ ਸਾਨੂੰ ਕਿਤੇ ਵੀ ਨਗਰ ਦੇ ਵਿੱਚ ਕਿਸੇ ਬੰਦੇ ਨੂੰ ਲੋੜ ਆ, ਸਾਡੀ ਇਹ ਮੰਗ ਸੀ ਬੜੀ ਚਿਰ ਦੀ। ਤੇ ਬਾਕੀ ਸਾਡੇ ਅੱਗੇ ਵੀ ਰਾਜ ਸਭਾ ਦੇ ਮੈਂਬਰ ਸਾਡੇ ਇਲਾਕੇ ਤੋਂ ਐਮਪੀ ਆਏ ਆ, ਪਰ ਸਾਡੀ ਅਜੇ ਤਾਈਂ ਕਿਸੇ ਨੇ ਵੀ ਇਹ ਜ਼ਰੂਰਤ ਪੂਰੀ ਨਹੀਂ ਕੀਤੀ। ਇਲਾਕੇ ਨੂੰ ਕਿਸੇ ਨੇ 1 ਰੁਪਈਏ ਦੀ ਇੱਕ ਮੰਨ ਲਓ ਚੀਜ਼ ਨਹੀਂ ਦਿੱਤੀ। ਕਿ ਸੰਤਾਂ ਨੇ ਬਹੁਤ ਵੱਡਾ ਮੰਨ ਲਓ ਇਹਨਾਂ ਦਾ ਬਹੁਤ ਜ਼ਿਆਦਾ ਉਪਰਾਲਾ ਵਾ, ਇਹਨਾਂ ਦੇ ਰਿਣੀ ਰਵਾਂਗੇ। ਸਾਰਾ ਹਿੰਦੁਸਤਾਨ ਜੋ ਪੰਜਾਬ ਆ, ਜੋ ਘਰ ਘਰ ਬੱਚਾ ਆਦਮੀ ਆ, ਸਾਰਾ ਇਹਨਾਂ ਦਾ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ।